ਅੱਜ ਉਹ ਸ਼ਹਾਦਤ ਦਾ ਹੀ ਰੰਗ ਹੈ, ਐਸੀ ਕਲਾ ਵਰਤ ਰਹੀ ਆ ਕਿ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਸਰੀਰਕ ਯਤਨ ਨਾਲ ਨਹੀਂ ਕਰ ਸਕੇ ਸੀਗੇ, ਉਹ ਗੁਰੂ ਮਹਾਰਾਜ ਨੇ ਸਾਡੀਆਂ ਸਿੱਧੀਆਂ ਕਰ ਦਿੱਤੀਆਂ। ਪਿਛਲੇ 3-4 ਸਾਲ ਤੋਂ ਐਸੀ ਕਲਾ ਵਰਤ ਰਹੀ ਹੈ। ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਲਈ ਕਦੇ ਕਦੇ ਸਿੱਖਾਂ ਨੇ ਸੋਚਿਆ ਨਾ ਸੀ ਹੈ ਕਦੇ ਇੱਥੇ ਖੁੱਲ੍ਹੇ ਦਰਸ਼ਨ ਦੀਦਾਰ ਮਿਲ ਜਾਣੇ। ਉਹ ਐਸੀ ਕਲਾ ਵਰਤੀ, ਐਸੇ ਕੁਝ ਜੀਓ ਪੋਲਿਟਿਕਸ ਦੇ, ਇੰਟਰਨੈਸ਼ਨਲ ਪੋਲਿਟਿਕਸ ਦੇ ਹਾਲਾਤ ਬਣੇ ਕਿ ਉਹ ਲਾਂਘਾ ਖੁੱਲ੍ਹ ਗਿਆ ਦਿੱਲੀ ਤਖਤ ਦੇ ਸਾਰੇ ਵਿਰੋਧਾਂ ਦੇ ਬਾਵਜੂਦ। Punjab ਦੇ ਵਿੱਚ ਅਸੀਂ ਗੁਰੂ ਡੰਮ ਦੇ ਖਿਲਾਫ ਬੜੀ ਲੜਾਈ ਲੜੀ। ਇੱਕ ਸਿਰਸੇ ਦਾ ਸਾਧ ਹੈ ਜਿਹਨੇ ਮਹਾਰਾਜ ਦੀ ਬੇਅਦਬੀ ਕੀਤੀ। ਬੜੇ ਯਤਨ ਦੇ ਬਾਵਜੂਦ ਅਸੀਂ ਉਹਦਾ ਉਹ ਕੁਝ ਨਹੀਂ ਕਰ ਸਕੇ ਜੋ ਕਰਨਾ ਬਣਦਾ ਸੀਗਾ, ਪਰ ਮਹਾਰਾਜ ਨੇ ਐਸੀ ਕਲਾ ਵਰਤਾਈ ਕਿ ਅੱਜ ਉਹ ਨਰਕ ਦੀ ਜ਼ਿੰਦਗੀ ਭੋਗ ਰਿਹਾ। Punjab ਦੇ ਵਿੱਚ ਜਿਹੜੇ ਹਾਕਮ ਸੀਗੇ, ਜਿਨ੍ਹਾਂ ਨੇ ਗੁਰੂ ਘਰਾਂ ਦੀਆਂ ਸਾਰੀਆਂ ਰਵਾਇਤਾਂ ਹੀ ਤੋੜ ਦਿੱਤੀਆਂ, Punjab ਸਾਰਾ ਹੀ ਲੁੱਟ ਕੇ ਖਾ ਗਏ, ਤੇ ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇੱਥੋਂ ਹੁਣ ਜਾਣਾ ਹੀ ਨਹੀਂ ਹੈ ਅੱਧੀ ਸਦੀ, ਉਹ ਐਸੀ ਕਲਾ ਵਰਤੀ ਕਿ ਉਹ ਹੁਣ ਰੁਲਦੇ ਫਿਰਦੇ। ਕਾਂਗਰਸ ਪਾਰਟੀ, ਜਿਹਨੇ ਸਭ ਤੋਂ ਲੰਬਾ ਟਾਈਮ ਦਿੱਲੀ ਦੇ ਤਖਤ ਤੇ ਕਾਬਜ ਰਹਿ ਕੇ Punjab ਦੀ ਖੁਦ ਮੁਖਤਿਆਰੀ ਨੂੰ, Punjab ਦੇ ਜਾਇਜ਼ ਹੱਕਾਂ ਨੂੰ ਰੋਲਣ ਦੀ ਸਾਰੀ ਜਿਹੜੀ ਕਵਾਇਦ ਉਹਨਾਂ ਨੇ ਕੀਤੀ, ਅੱਜ ਉਹ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਰਾਹੁਲ ਗਾਂਧੀ Punjab ਜਾ ਕੇ ਕਹਿ ਰਹੇ ਕਿ ਸਟੇਟਾਂ ਨੂੰ ਵੱਧ ਹੱਕ ਚਾਹੀਦੇ ਨੇ, Punjab ਨੂੰ ਵੱਧ ਹੱਕ ਚਾਹੀਦੇ ਨੇ। Punjab ਦੇ ਸਿੰਗਰ ਜਿਨ੍ਹਾਂ ਨੇ ਖਾੜਕੂ ਮੂਵਮੈਂਟ ਡਾਊਨ ਹੋਣ ਤੋਂ ਬਾਅਦ ਸੱਭਿਆਚਾਰਕ ਤੌਰ ਦੇ ਉੱਤੇ ਸਾਡੀ ਇਸ ਸੱਭਿਅਤਾ ਨੂੰ ਤਬਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਸ਼ਰਾਬ, ਗੁੰਡਾਗਰਦੀ, ਅਯਾਸ਼ੀ ਦਾ ਇੰਨਾ ਜ਼ਿਆਦਾ ਪ੍ਰਚਾਰ ਕੀਤਾ ਕਿ ਗੁਰੂ ਨਾਨਕ ਦੀ ਧਰਤੀ ਦੇ ਬਹੁਤੇ ਲੋਕਾਂ ਨੂੰ ਇਹ ਸਭ ਤੋਂ ਭੈੜੀਆਂ ਚੀਜ਼ਾਂ ਚੰਗੀਆਂ ਲੱਗਣ ਲੱਗ ਗਈਆਂ ਸੀਗੀਆਂ। ਅੱਜ ਉਹੀ ਸਿੰਗਰ Punjab ਤੇ Sikhi ਦੇ ਹੱਕ ਦੇ ਵਿੱਚ ਲੋਕਾਂ ਦੇ ਵਿੱਚ ਖੜ ਕੇ ਦਿੱਲੀ ਦੇ ਖਿਲਾਫ ਰੌਲਾ ਪਾ ਰਿਹਾ। ਐਸੀ ਮਹਾਰਾਜ ਨੇ ਕਲਾ ਵਰਤਾਈ। ਤੋ ਸੋ ਜੋ ਭਵਿੱਖ ਹੈ, ਉਹ ਪੰਥ ਦਾ ਹੈ। ਮਹਾਰਾਜ ਨੇ ਆਪਦੀ ਕਲਾ ਵਰਤਾਣੀ ਸ਼ੁਰੂ ਕਰ ਦਿੱਤੀ। ਆਪਾਂ ਥੋੜ੍ਹੀਆਂ ਜਿਹੀਆਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖੀਏ, ਜਿਹੜੀਆਂ ਸਾਡੀਆਂ ਚੰਗਿਆਈਆਂ ਨੇ, ਜਿਹੜੇ ਸਾਡੇ ਗੁਣ ਨੇ, ਉਹਨਾਂ ਨੂੰ ਪਛਾਣੀਏ ਤੇ ਉਹਨਾਂ ਨੂੰ ਪਛਾਣ ਕੇ ਆਪਾਂ ਇਕਜੁੱਟ ਹੋਈਏ। ਤੇ ਇਕਜੁੱਟ ਹੋਣ ਦਾ ਇੱਕੋ ਹੀ ਬੁਨਿਆਦੀ ਨੁਕਤਾ ਹੈ। ਜਿੰਨਾ ਟਾਈਮ ਅਸੀਂ ਗੁਰੂ ਦੇ ਰਸਤੇ ਚੱਲਦੇ ਹਾਂ, ਆਪਾਂ ਇਕਜੁੱਟ ਹਾਂ। ਜਦ ਆਪਾਂ ਆਪਣੀ ਮਨ ਦੀ ਮੱਤ ਅਨੁਸਾਰ ਚੱਲਦੇ ਹਾਂ, ਆਪਾਂ ਵੱਖੋ ਵੱਖਰੇ ਹਾਂ। ਗੁਰੂ ਦਾ ਰਸਤਾ ਕਾਸ ਦਾ ਹੈ? ਗੁਰੂ ਦਾ ਰਸਤਾ ਗਿਆਨ ਦਾ ਹੈ, ਗੁਰੂ ਦਾ ਰਸਤਾ ਵਿਵੇਕ ਦਾ ਹੈ, ਗੁਰੂ ਦਾ ਰਸਤਾ ਸਿਦਕ ਦਾ ਹੈ ਤੇ ਗੁਰੂ ਦਾ ਰਸਤਾ ਤਿਆਗ ਦਾ ਹੈ। ਜੇ ਸਾਡੇ ਕੋਲ ਵਿਵੇਕ ਹੈ, ਸਾਡੇ ਕੋਲ ਸਿਦਕ ਹੈ, ਸਾਡੇ ਕੋਲ ਤਿਆਗ ਹੈ, ਮਤਲਬ ਨਹੀਂ ਹੈ ਕਿ ਤੁਹਾਡੇ 'ਚ ਫੁੱਟ ਪਵੇ।
ਸੋ ਅਸੀਂ ਜੋ ਗੁਰੂ ਦੀ ਜ਼ਾਹਰਾ ਕਲਾ ਵਰਤ ਰਹੀ, ਉਹਨੂੰ ਪਛਾਣੀਏ। ਤੋ ਮਹਾਰਾਜ ਨੇ ਆਹ ਇੰਨੀਆਂ ਸਾਰੀਆਂ ਚੀਜ਼ਾਂ ਬਿਨਾਂ ਬਹੁਤਾ ਕਿਸੇ ਦੇ ਯਤਨ ਤੋਂ ਬਿਨਾਂ ਐਸੀਆਂ ਕਲਾ ਵਰਤਾਈਆਂ ਨੇ। ਇਹ ਉਸ ਤਰ੍ਹਾਂ ਦੀ ਗੱਲ ਹੈ ਜਦੋਂ ਗੁਰੂ ਗੋਬਿੰਦ Singh ਮਹਾਰਾਜ ਸਿੱਖਾਂ ਨੂੰ ਕਹਿ ਰਹੇ ਸੀ ਕਿ ਆਓ ਤੁਹਾਨੂੰ ਦਿੱਲੀ ਦੇ ਤਖਤ ਦਈਏ। Sikh ਕਹਿੰਦੇ, ਮਹਾਰਾਜ, ਦਿੱਲੀ ਦਾ ਤਖਤ ਅਸੀਂ ਕਿੱਥੇ ਲੈਣ ਦੇ ਕਾਬਲ? ਤੇ ਮੁਗਲ ਜਿਹੜਾ ਸਾਮਰਾਜ ਹੈ, ਉਹ ਬਹੁਤ ਜ਼ਿਆਦਾ ਤਾਕਤਵਰ ਹੈ, ਉਹਨੂੰ ਹਰਾਣਾ, ਐਡੇ ਵੱਡੇ ਲਸ਼ਕਰਾਂ ਨੂੰ ਹਰਾਣਾ ਸਾਡੇ ਵੱਸ 'ਚ ਨਹੀਂ ਹੈ। ਮਹਾਰਾਜ ਕਹਿੰਦੇ, ਘਬਰਾਓ ਨਹੀਂ, ਕਾਬਲ ਦੇ ਕੁੱਤਾ ਮੰਗਾਵਾਂਗੇ, ਉਹ ਇਹਨੂੰ ਵੱਢ ਖਾਊਗਾ, ਤੁਸੀਂ ਤਖਤ ਲੈ ਜਾਓ। ਤੋ ਮਹਾਰਾਜ ਕਈ ਵਾਰ ਐਸੀ ਕਲਾ ਵੀ ਵਰਤਾ ਦਿੰਦੇ ਕਿ ਤੁਹਾਡੇ ਯਤਨਾਂ ਤੋਂ ਬਿਨਾਂ ਹੀ ਤੁਹਾਨੂੰ ਤਖਤ ਮਿਲ ਜਾਂਦੇ ਹੁੰਦੇ, ਬਸ ਸਾਂਭਣ ਦੇ ਲਈ ਏਕਤਾ ਇਤਫਾਕ ਚਾਹੀਦਾ। ਤੋ ਹੁਣ ਹਾਲਾਤ ਐਸੇ ਹੀ ਬਣੇ ਹੋਏ ਆ, ਮਹਾਰਾਜ ਨੇ ਕਾਬਲੀ ਕੁੱਤੇ India ਦੇ ਸਿਰ ਤੇ ਲਿਆ ਕੇ ਖੜ੍ਹੇ ਕੀਤੇ ਹੋਏ, ਉਹਨਾਂ ਨੇ ਆਪੇ ਹੀ India ਵੱਢ ਖਾਣਾ। ਤੁਸੀਂ ਆਪਸ 'ਚ ਏਕਤਾ ਇਤਫਾਕ ਰੱਖਿਓ, ਸਾਰਾ ਹੀ India ਤੁਹਾਡਾ ਹੈ, ਇਸ ਵਾਰ ਦਿੱਲੀ ਦਾ ਤਖਤ ਤੁਹਾਡਾ ਹੈ।
ਬੋਲੇ ਸੋ ਨਿਹਾਲ।
ਤੋ ਤਖਤ ਤੇ ਬੈਠਣ ਦੇ ਬਸ ਆਪਾਂ ਲਾਇਕ ਹੋਈਏ। ਮਹਾਰਾਜ ਕਹਿੰਦੇ ਨਾ ਕਿ ਤਖਤ ਉਹਨੂੰ ਹੀ ਮਿਲਣਾ ਜਿਹੜਾ ਤਖਤ ਦੇ ਲਾਇਕ, ਤਖਤ ਬਹੈ ਤਖਤ ਦੇ ਲਾਇਕ। ਉਨੇ ਕੁ ਆਪਣੇ ਚ ਗੁਣ ਗ੍ਰਹਿਣ ਕਰੀਏ ਗੁਰਸਿੱਖਾਂ ਵਾਲੇ, ਜਿਹਦੇ ਨਾਲ ਅਸੀਂ ਉਹਦੇ ਲਾਇਕ ਹੋਈਏ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।